ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਬੜੇ ਦਰਦਨਾਕ ਦੌਰ ਚੋਂ ਲੰਘ ਰਿਹਾ। ਪੰਜਾਬ ਦੇ ਸਾਰੇ ਦਰਿਆ ਹੜ੍ਹਾਂ ਦੇ ਕਾਰਨ ਜੋ ਤਬਾਹੀ ਮਚਾਈ ਹੈ, ਉਸ ਦਾ ਦੁਖਾਂਤ ਹੈ ਜਿਹੜਾ ਅੱਜ ਸਮੁੱਚੇ ਪੰਜਾਬ ਵਿੱਚ ਦੇਖਣ ਨੂੰ ਮਿਲ ਰਿਹਾ। ਸਤਲੁਜ, ਰਾਵੀ, ਬਿਆਸ ਸਾਰੇ ਦਰਿਆਵਾਂ ਨੇ ਮਾਝਾ, ਦੁਆਬਾ ਤੇ ਮਾਲਵੇ ਦਾ ਖੇਤਰ ਹੈ ਜਿਹੜਾ ਬਹੁਤ ਹੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਔਰ ਇਸ ਲਈ ਜਿੱਥੇ ਸਮੁੱਚੇ ਪੰਜਾਬ ਵਾਸੀ ਪੂਰਨ ਰੂਪ ਵਿੱਚ ਹੜ੍ਹ ਪੀੜਤਾਂ ਦੇ ਸਹਿਯੋਗ ਲਈ ਲੱਗੇ ਨੇ, ਉੱਥੇ ਲੋਕ ਵੀ ਜਿਸ ਕਿਸਮ ਦਾ ਸਹਿਯੋਗ ਕਰ ਸਕਦੇ ਨੇ, ਕਰ ਰਹੇ ਨੇ। ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸੰਤ ਮਹਾਂਪੁਰਸ਼ ਲੰਗਰ ਲਾਏ ਨੇ, ਹਰਾ ਚਾਰਾ, ਦਵਾਈਆਂ ਔਰ ਹਰ ਚੀਜ਼ ਮੁਹੱਈਆ ਕਰਵਾਉਣ ਦਾ ਯਤਨ ਕੀਤਾ ਜਾ ਰਿਹਾ। ਸੋ ਸਾਨੂੰ ਸਮੁੱਚੇ ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਅੱਜ ਇਸ ਤਰਾਸਦੀ ਨੂੰ ਕੁਛ ਨਾ ਕੁਛ ਘਟਾਉਣ ਲਈ, ਸਾਡੇ ਭਰਾਵਾਂ ਦਾ ਦੁੱਖ ਨੂੰ ਵੰਡਾਉਣ ਲਈ ਜਿੰਨਾ ਕੁ ਵੀ ਅਸੀਂ ਸਹਿਯੋਗ ਹੈ ਜਿਹੜਾ ਕਰ ਸਕਦੇ ਹਾਂ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ। ਸੋ ਆਪਾਂ ਸਾਰੇ ਉਹਨਾਂ ਇਲਾਕਿਆਂ ਦੀ ਪੜਤਾਲ ਕਰਕੇ ਕਿ ਜਿੱਥੇ ਜਿੱਥੇ ਵੱਧ ਨੁਕਸਾਨ ਹੋਇਆ, ਉੱਥੇ ਜੋ ਜੋ ਵੀ ਚੀਜ਼ ਮੁਹੱਈਆ ਕਰਵਾ ਸਕਦੇ ਹਾਂ, ਕਰਵਾਉਣ ਦਾ ਯਤਨ ਕਰਨਾ ਚਾਹੀਦਾ। ਸੋ ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪਾਰਟੀ ਵੱਲੋਂ ਅਸੀਂ ਵੀ ਇਹ ਪ੍ਰੋਗਰਾਮ ਉਲੀਕਿਆ, ਭਾਵੇਂ ਪਿੰਡਾਂ ਦੇ ਜਿਹੜੇ ਸਾਡੇ ਆਗੂ ਸੱਜਣ ਨੇ, ਪਿੰਡਾਂ ਦੀਆਂ ਸੰਗਤਾਂ ਨੇ ਜਿਹੜੀਆਂ ਆਪੋ ਆਪਣੇ ਪੱਧਰ ਤੇ ਵੀ ਜਾ ਰਹੀਆਂ ਨੇ, ਤਾਂ ਫਿਰ ਵੀ ਅਸੀਂ ਪਾਰਟੀ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਕਿ ਅਮਰਗੜ੍ਹ ਵਿਖੇ ਸਲੇਮਪੁਰ ਰੋਡ ਤੇ ਜੋ Gill Rice Mill ਹੈ, ਉਸ ਦੇ ਉੱਥੇ ਜਿਹੜਾ ਹੈ ਹਰ ਚੀਜ਼ ਹੈ ਜਿਹੜੀ ਲੋੜਵੰਦ ਚੀਜ਼, ਚਾਹੇ ਉਹ ਪਸ਼ੂਆਂ ਲਈ ਹਰਾ ਚਾਰਾ ਤੇ ਤੂੜੀ ਦੀ ਗੱਲ ਹੈ ਜਾਂ ਫੀਡ ਦੀ ਗੱਲ ਹੈ ਜਾਂ ਖਾਣ ਵਾਲੀਆਂ ਵਸਤਾਂ ਦੀ ਗੱਲ ਹੈ, ਆਟਾ, ਦਾਲ, ਚੌਲ, ਦਵਾਈਆਂ, ਸਾਬਣ, ਤੇਲ, ਜੋ ਵੀ ਆਪਾਂ ਉਹਨਾਂ ਗਰੀਬ ਲੋਕਾਂ ਨੂੰ ਜਾਂ ਲੋੜਵੰਦਾਂ ਨੂੰ ਮੁਹੱਈਆ ਕਰਵਾ ਸਕਦੇ ਹਾਂ ਜਾਂ ਪਸ਼ੂਆਂ ਲਈ ਕੋਈ ਚੀਜ਼ਾਂ ਮੁਹੱਈਆ ਕਰਵਾ ਸਕਦੇ ਹਾਂ, ਉਹਦੇ ਵਿੱਚ ਵੱਧ ਤੋਂ ਵੱਧ ਆਪਾਂ ਯੋਗਦਾਨ ਪਾਉਣ ਦਾ ਯਤਨ ਕਰੀਏ। ਸੋ ਮੇਰੀ ਬੇਨਤੀ ਹੈ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਕਿ ਸਲੇਮਪੁਰ ਰੋਡ ਅਮਰਗੜ੍ਹ ਵਿਖੇ Gill Rice Mill ਵਿੱਚ ਜੋ ਵੀ ਸੱਜਣ, ਪਾਰਟੀ ਆਗੂ, ਵਰਕਰ, ਹਮਦਰਦ ਸੱਜਣ ਸਹਿਯੋਗ ਕਰਨਾ ਚਾਹੁੰਦੇ ਨੇ, ਤਾਂ ਉੱਥੇ ਜਿਹੜਾ ਰਾਸ਼ਨ ਆ ਜਿਹੜਾ ਉਹ ਮੁਹੱਈਆ ਕਰਵਾਉਣ ਦੀ ਕਿਰਪਾਲਤਾ ਕਰਨ, ਤਾਂ ਕਿ 2-3 ਦਿਨਾਂ ਬਾਅਦ ਉਹ ਰਾਸ਼ਨ ਆ ਜਿਹੜਾ ਲੋੜਵੰਦ ਸਾਡੇ ਪੀੜਤ ਪਰਿਵਾਰਾਂ ਤੱਕ ਪਹੁੰਚਾਇਆ ਜਾ ਸਕੇ। ਔਰ ਇਹ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਤਰਾਸਦੀ ਨੇ ਹਲੇ ਖਤਮ ਨਹੀਂ ਹੋਣਾ। ਇਹ ਜਦੋਂ ਪਾਣੀ ਥੋੜ੍ਹਾ ਬਹੁਤ ਪਿੱਛੇ ਹਟਣਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਦਰਿਆਵਾਂ ਦੇ ਵਹਿਣ ਨਾਲ ਖੇਤਾਂ ਵਿੱਚ ਰੇਤ ਜਮ੍ਹਾਂ ਹੋ ਜਾਂਦੀ ਹੈ, ਉਸ ਨੂੰ ਪੱਧਰ ਕਰਨ ਲਈ ਕਿਸਾਨੀ ਦਾ ਬਹੁਤ ਵੱਡਾ ਜਿਹੜਾ ਹੈ ਖਰਚ ਆਉਣਾ। ਸੋ ਇਸ ਕਰਕੇ ਆਪਾਂ ਇੱਕ ਲੋਕਲ ਕਮੇਟੀ ਬਣਾ ਰਹੇ ਹਾਂ ਔਰ ਉਹ ਕਮੇਟੀ ਆਪਾਂ ਪੈਸੇ ਵੀ ਨਗਦ ਇਕੱਠੇ ਕਰੀਏ ਔਰ ਉਹਨਾਂ ਪੀੜਤ ਪਿੰਡਾਂ ਵਿੱਚ ਜਾ ਕੇ ਪਿੰਡ ਨੂੰ ਇਕੱਠਾ ਕਰਕੇ ਜਿੰਨੀ ਵੀ ਰਾਸ਼ੀ ਆਪਾਂ ਇਕੱਠੀ ਕਰ ਸਕਦੇ ਹਾਂ, ਉਹਨਾਂ ਪਿੰਡਾਂ ਵਿੱਚ ਵੰਡਣ ਦਾ ਯਤਨ ਕਰੀਏ, ਤਾਂ ਕਿ ਉਹਨਾਂ ਦੇ ਟਰੈਕਟਰਾਂ ਵਿੱਚ ਤੇਲ ਮੁਹੱਈਆ ਕਰਵਾ ਕੇ ਉਹ ਆਪਦੀਆਂ ਜ਼ਮੀਨਾਂ ਨੇ ਜਿਹੜੀਆਂ ਚਾਲੂ ਕਰਕੇ ਦੁਬਾਰਾ ਬੀਜਣ ਦੇ ਕਾਬਲ ਬਣਾ ਸਕਣ। ਸੋ ਇਸ ਢੰਗ ਨਾਲ ਫੇਰ ਇੱਕ ਵਾਰ ਸਾਰਿਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜੋ ਮੈਂ ਤੁਹਾਨੂੰ ਜਗ੍ਹਾ ਦੱਸੀ ਹੈ Gill Rice Mill Amargarh ਵਿਖੇ, ਆਪੋ ਆਪਣਾ ਸਾਮਾਨ ਜਿਹੜਾ ਉਹ ਪਹੁੰਚਾਉਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਹਲਕੇ ਵੱਲੋਂ ਵੀ ਵੱਡੇ ਪੱਧਰ ਤੇ ਸਹਿਯੋਗ ਹੈ ਜਿਹੜਾ ਕਰ ਸਕੀਏ ਔਰ ਲੋੜਵੰਦਾਂ ਦੇ ਮਦਦ ਦਾ ਜਿਹੜਾ ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਇਹ ਕੋਈ ਕਿਸੇ ਪਾਰਟੀ ਦਾ ਜਾਂ ਕਿਸੇ ਨਿੱਜੀ ਕਾਰਜ ਨਹੀਂ ਹੈ। ਸਾਰਿਆਂ ਨੂੰ ਹਰ ਚੀਜ਼ ਤੋਂ ਉੱਪਰ ਉੱਠ ਕੇ, ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ, ਪਾਰਟੀਆਂ ਸਿਆਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਭ ਨੂੰ ਇਸ ਕਾਰਜ ਵਿੱਚ ਸਹਿਯੋਗ ਕਰਨਾ ਚਾਹੀਦਾ। ਸੋ ਇਹ ਬੇਨਤੀ ਸੀ ਸਾਰੀਆਂ ਸੰਗਤਾਂ ਨੂੰ, ਆਸ ਹੈ ਕਿ ਪ੍ਰਵਾਨ ਕਰੋਗੇ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।